ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਐਚ ਐਫ ਬੈਡ ਦਿਖਾਉਣੀ ਆ, ਸੂਈ ਸਵਾਈ ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆ। ਆਓਗੇ ਇੱਕ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਆਪਣਾ ਜੀ।
ਬਾਹਠ ਅੱਠ ਸੌ ਪੰਜ ਜੀ ਇਕਿਆਸੀ ਛੇ ਉਨਾਹਠ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਹਾਂ
ਜਿਹੜਾ ਆਪਾਂ ਬੱਚੀ ਸੂਈ ਦੇਖੀ ਹੈ ਨਾ, ਸੂਆ ਕਿਹੜਾ ਸੂਈ ਹੈ ਜੀ?
ਬਾਈ, ਪਲੂਣ ਵੱਛੀ, ਦੰਦੋਂ ਚਾਰ ਦੰਦ,
ਚਾਰ ਦੰਦ, ਪਲੂਣ, ਪਹਿਲਾ ਸੂਆ ਹਨਾ?
ਪਹਿਲਾ ਸੂਆ।
ਤੇ ਇੱਕ ਇੱਕ ਦਿਨ ਹੋ ਗਏ ਸੂਈ ਨੂੰ?
ਬਾਈ, ਹਫ਼ਤੇ ਦੀ ਸੂਈ ਵੀ ਆ।
ਠੀਕ ਹੈ, ਹਫਤਾ ਹੋ ਗਿਆ ਸੂਈ ਨੂੰ, ਬੱਚਾ ਆ ਗਿਆ ਤੇ ਪਿੱਛੇ ਮੇਲ ਕਾਫ ਹਨਾ?
ਹਾਂ ਹਾਂ ਬਾਈ, ਮੇਲ ਕਾਫ ਹੈ।
ਠੀਕ ਹੈ, ਦੁੱਧ ਕਿੰਨਾ ਕੁ ਸਟਾਰਟਿੰਗ ਇਹ ਚ?
ਦੁੱਧ ਬਾਈ ਇਸ ਟਾਈਮ ਯਾਰ ਬਾਈ ਵੀਹ ਤੋਂ ਬਾਹਰ ਬਾਹਰ ਹੋ, ਕਿੰਨਾ ਹੋ।
ਠੀਕ ਹੈ, ਕਹਿੰਦੇ ਬਾਬਾ ਸਾਈ ਕਰ ਲੇ ਬੰਦਾ, ਨੌਂ ਕਿਲੋ ਦਾ ਟਾਈਮ ਦਾ ਨਿਬੜੂਗਾ।
ਹਾਂ, ਨਮੇੜੂ ਬਾਈ ਯਾਰ।
ਠੀਕ ਹੈ, ਚੋਣ ਚਵਾ ਕਿਵੇਂ ਆ?
ਬਾਈ ਯਾਰ ਇੱਕ ਨੰਬਰ, ਧਾਰਾ ਮਾਰ ਦਿੰਦੇ ਆ।
ਮਾਰ ਦੇ ਧਾਰਾ ਪਹਿਲੀ ਭਾਈ। ਦੇਖੋ ਕਿਆ ਬਾਤ ਆ, ਮੋਟਾ ਮੋਟਾ ਝੋਨਾ, ਸਾਫ ਸੁਥਰਾ, ਚਾਹੇ ਹੱਥੀ ਚਵਾਈ ਕਰ ਲਓ ਵੀਰੇ, ਚਾਹੇ ਮਸ਼ੀਨੀ ਹਨਾ।
ਹਾਂ, ਸਾਰਾ ਕੁਝ ਹੀ ਆ ਬਾਈ।
ਦੋਨੇ ਟਾਈਪ ਦਾ ਬੈੱਡ ਤੇ ਥਣ ਲੱਗਿਆ ਵਾ।
ਦੇਖ
ਬਸ ਠੀਕ ਆ, ਮਤਲਬ ਕਹਿੰਦਾ ਵਾ ਥਣਾ ਥਣਾ ਪਾਸਾ ਮਤਲਬ ਬੇਫਿਕਰ ਹੋ ਜੇ, ਮਸ਼ੀਨ ਵੀ ਲਵਾ ਲੈਂਦੀ ਆ, ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ ਆਪਾਂ?
ਬੇਫਿਕਰ ਹੋ ਜੇ ਬਾਈ ਜਮਾ। ਸਾਰਾ ਕੁਝ ਕਰਦੀ ਆ ਬਾਈ। ਵੇਚਣ ਜੀ ਵਾਲਾ ਬਾਈ ਯਾਰ ਬੈਠ ਜਮਾ ਲੈਣ ਦੇਣ ਵਾਲੀ ਗੱਲ ਹੈ, ਪਚਾਸੀ ਹਜ਼ਾਰ ਦੀ ਵੱਛੀ ਤੇ ਮਾਨ ਤਾਂ ਕਰਦਾ, ਬਸ ਦੋ ਛੱਡ ਦਾਂਗੇ
ਮਾਨਤਨ ਕਰ ਦਾਂਗੇ। ਬਾਕੀ ਬੈੜ ਯਾਰ ਜਾਤ ਪਾਤ ਚ ਬੜੀ ਤਗੜੀ ਹੈ ਨਾ।
ਬਾਈ ਯਾਰ। ਬਰੀਡ ਤਾਂ ਦੇਖ ਲੈ, ਚਾਰ ਦੰਦ ਵੱਛੀ ਪਲੂਣ, ਇੰਨੇ ਭਾਅ ਕੋਈ ਦਿੰਦਾ ਨਹੀਂ ਵੀਰੇ, ਪਹਿਲੀ ਗੱਲ ਤਾਂ।
ਠੀਕ ਹੈ, ਤੇ ਚੰਗੀ ਸੇਵਾ ਕਰਾਂਗੇ, ਦੁੱਧ ਕਹਿੰਦਾ ਭਾਵੇਂ ਦੋ ਤਿੰਨ ਕਿਲੋ ਹੋਰ ਗੁੰਜਾਇਸ਼ ਹੈਗੇ ਵਧਣ ਦੀ।
ਦੇ ਦੂ ਬਾਈ ਯਾਰ ਪੱਚੀ ਲੀਟਰ।
ਠੀਕ ਹੈ, ਕਹਿੰਦੇ ਅੱਜ ਆਪਣੇ ਘਰੇ ਅਠਾਰਾਂ ਕਿਲੋ ਦਾ ਜਮਾ ਤਿਆਰ ਆ, ਧੋਰ ਦੀ ਬੱਚਾ ਆ ਗਿਆ ਪਿੱਛੇ ਮੇਲ ਕਾਫ ਹਨਾ ਬੱਚਾ।
ਤਿਆਰ ਆ ਇਸ ਟਾਈਮ, ਚੋ ਕੇ ਲੈ ਕੇ ਜਾ।
ਸੋ ਕੱਦ ਕਾਠ ਵਗੈਰਾ ਦੇਖੋ।
ਰਵਾਨੀ ਰਵਾਨੀ ਆ ਪੂਰੀ ਬੱਚੀ ਦੀ।
ਠੀਕ ਆ, ਬੈੜ ਦਾ ਸੋਹਣਾ ਸਾਫ ਸੁਥਰਾ ਫੁੱਲ ਸਾਈਜ਼ ਦੇ ਵਿੱਚ ਆ, ਪਚਾਸੀ ਹਜ਼ਾਰ ਰੁਪਿਆ।
ਫੇਸ ਕੁਆਲਿਟੀ, ਫੇਸ ਕੁਆਲਿਟੀ ਦਿਖਾ।
ਇੱਕ ਜਿਹੜਾ ਹੋਰ ਖੜਾ ਦੇ ਪਰੇ ਨੂੰ। ਕਾਰਡ ਵਗੈਰਾ ਦੇਖੋ ਤੇ ਬੈੜ ਦੀ ਸ਼ਾਈਨਿੰਗ ਸ਼ੂਨਿੰਗ ਦੇਖੋ, ਫੁੱਲ ਜਾਤ ਪਾਤ ਰਾਜੀ ਸਮੀ ਬਲੀ ਹਨਾ। ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਆ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਹੁਣ ਪਹਿਲਾ ਸੂਆ, ਸੂਈ ਸਵਾਈ, ਮਗਰ ਬੱਚਾ। ਬਾਹਠ ਅੱਠ ਸੌ ਸੱਤ ਆ ਸੌਰੀ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ ਵੀਰ ਦਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।